ਸਤਿ ਸ਼੍ਰੀ ਅਕਾਲ ਏਡੀਸੀ ਸਾਹਿਬ। ਹਾਂਜੀ ਹਾਂਜੀ ਏਡੀਸੀ ਸਾਹਿਬ, ਹਾਂ, ਦਿਓ ਦੇ ਆਪਣਾ ਜਰਾ ਆ ਏਡੀਸੀ ਸਾਹਿਬ, ਇੱਕ ਮਿੰਟ ਪਲੀਜ਼, ਜ਼ਰਾ ਗੱਲ ਕਰ ਲੈਣ ਦੀਏ ਪਲੀਜ਼, ਚੁੱਪ ਰਹੋ ਜੇ ਪਲੀਜ਼।
ਗੱਲ ਕਰਨ ਦਿਓ ਜੀ ਭਾਈ, ਸ਼ਾਂਤੀ।
ਇੱਕ ਮਿੰਟ ਸਰ, ਇਹ ਅਸੀਂ ਕੁੰਬੜਾ ਕਾਂਡ ਹੋਇਆ ਸੀ ਮੋਹਾਲੀ 'ਚ, ਉਦੋਂ ਵੀ ਇੱਕ ਡੋਮਿਸਾਈਲ ਦਾ ਕਾਨੂੰਨ ਬਣ ਸਕੇ। ਉਦੋਂ ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਤੇ ਚੀਫ ਸੈਕਟਰੀ ਜੀ ਨੂੰ ਵੀ ਇਹ ਚੀਜ਼ਾਂ ਭੇਜੀਆਂ ਸੀ। ਹੁਣ ਦੁਬਾਰਾ ਫਿਰ ਹੈਪਨ ਹੋਇਆ ਔਰ ਉੱਥੇ ਅਸੀਂ ਖੜ ਕੇ ਇੱਕ ਗੱਲ ਕਹੀ ਸੀ, ਜਿੱਥੇ ਪੁਲਿਸ ਵੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੀ ਸੀ, ਕਿ ਜਿੰਨਾ ਚਿਰ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ, ਓਨਾ ਚਿਰ ਜੋ ਵੀ ਬੰਦਾ ਬਾਹਰੋਂ ਆ ਰਿਹਾ ਹੈ, ਇੱਕ ਮਿੰਟ ਪਲੀਜ਼ ਸਰ, ਓਨਾ ਚਿਰ ਜੋ ਵੀ ਬੰਦਾ ਬਾਹਰੋਂ ਆ ਰਿਹਾ ਹੈ ਉਹਦੀ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋਵੇ। ਐਂਡ ਮੋਹਾਲੀ ਚ ਖੜ ਕੇ ਪੁਲਿਸ ਦੇ ਬੰਦਿਆਂ ਨੇ, ਜੋ ਰਿਪਰੈਜ਼ੈਂਟੇਟਿਵ ਸੀ ਡੀਜੀਪੀ ਸਾਹਿਬ ਦੇ, ਮੁੱਖ ਮੰਤਰੀ ਦੇ, same thing with civil department, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਇੱਕ ਮਹੀਨੇ 'ਚ ਅਸੀਂ ਤੁਹਾਨੂੰ ਇਹਦਾ ਪਬਲਿਕ ਨੋਟਿਸ ਰਾਹੀਂ ਜਾਂ ਅਸੀਂ ਤੁਹਾਨੂੰ ਮੀਡੀਆ ਰਾਹੀਂ ਜਵਾਬ ਦੇਵਾਂਗੇ। ਪਰ ਬਲੀਵ ਮੀ, ਇੱਕ ਮਹੀਨਾ ਛੱਡੋ, ਦਸ ਮਹੀਨੇ ਲੰਘ ਗਏ ਨੇ। ਔਰ ਉਦੋਂ ਉੱਥੇ ਦੋ ਬੱਚਿਆਂ ਦੀ, ਇੱਕ ਬੱਚੇ ਦੀ ਹਸਪੀਟਲ ਲਾਸ਼ ਪਈ ਸੀ ਤੇ ਇੱਕ ਦੀ ਉਦੋਂ ਸੜਕ ਤੇ ਪਈ ਸੀ, ਬਟ ਉਦੋਂ ਮੌਕੇ ਤੇ ਉਹ ਗੱਲ ਟਾਲ ਦਿੱਤੀ ਗਈ। ਅੱਜ ਫੇਰ ਉਹ ਹੈਪਨ ਹੋ ਗਿਆ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦਾ ਹਾਂ, ਤੁਸੀਂ ਪੁਲਿਸ ਤੋਂ। ਉਹ ਬੰਦਾ ਜੋ ਜਿਹੜਾ ਫੜਿਆ ਗਿਆ ਹੈ, ਜਿਹਨੇ ਉਹ ਵਾਰਦਾਤ ਕੀਤੀ ਹੈ ਨਿਰਦਈ ਪੁਣੇ ਨਾਲ, ਉਹ ਬੰਦਾ ਸਰ ਜਦੋਂ ਪਿੱਛੇ ਉਹਦਾ ਟਰੈਕ ਰਿਕਾਰਡ ਆ, ਉਹ ਸੱਤ ਸਾਲ ਦੀ ਸਜ਼ਾ ਭੁਗਤ ਕੇ ਆਇਆ, ਰੇਪ ਕਰ ਚੁੱਕਿਆ ਹੈ। ਜੇ ਆਪਾਂ ਉਹਦੀ ਵੈਰੀਫਿਕੇਸ਼ਨ ਕੀਤੀ ਹੁੰਦੀ ਓਰੀਜਨਲ ਡਾਕੂਮੈਂਟਸ ਦੀ, ਤਾਂ ਉੱਥੋਂ ਦੀ ਪੁਲਿਸ ਨੇ ਤੁਹਾਨੂੰ ਦੱਸਣਾ ਸੀ, ਇੱਥੇ ਉਹਨੂੰ ਤਾੜਨਾ ਕੀਤੀ ਜਾਂਦੀ ਤਾਂ ਉਸ ਬੰਦੇ ਦੇ ਦਿਮਾਗ 'ਚ ਇੱਕ ਡਰ ਰਹਿਣਾ ਸੀ ਤੇ ਥੋੜਾ ਜਿਹਾ ਸਾਡੇ ਸਮਾਜ ਨੂੰ ਵੀ ਪਤਾ ਲੱਗਣਾ ਸੀ ਕਿ ਗਲਤ ਹੈ ਬੰਦਾ। ਇਹ ਚੀਜ਼ ਸਾਡੀ ਸਾਰਿਆਂ ਦੀ, ਅਸੀਂ ਲਾਫੁਲ ਸ਼ਹਿਰੀਆਂ ਵਾਂਗੂ ਤੁਹਾਡੇ ਕੋਲੇ ਆਏ ਹਾਂ, ਗੁਰਦੁਆਰਾ ਸਾਹਿਬ 'ਚ ਅਸੀਂ ਮੀਟਿੰਗ ਕੀਤੀ ਹੈ। ਅਸੀਂ ਉਸੇ ਵੇ ਨਾਲ ਸਰਕਾਰ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਪਲੀਜ਼ ਜੋ ਕਾਨੂੰਨ ਬਾਕੀ ਅੱਧੇ ਦੇਸ਼ 'ਚ ਜ਼ਿਆਦਾ ਸਾਡੇ ਹਿਮਾਚਲ 'ਚ ਹੈ ਬੋਨਾਫਾਈਡ ਦਾ, ਤਾਂ ਸਾਡੇ ਵੀ ਡੋਮਿਸਾਈਲ ਦਾ ਹੋ ਜੇ। ਪਰ ਜਦੋਂ ਤੱਕ ਇਹ ਕਾਨੂੰਨ ਅਸੈਂਬਲੀ ਬਣਾਊਗੀ, ਪਰ ਉਦੋਂ ਤੱਕ ਸਰ ਤੁਸੀਂ ਤੇ ਤੁਸੀਂ ਇਹਨਾਂ ਦੀ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਤਾਂ ਕਰ ਸਕਦੇ ਹੋ। ਇਹ ਬੇਨਤੀ ਤੁਸੀਂ ਮੰਨ ਲਓਗੇ? ਅੱਜ ਸਾਰੇ ਸ਼ਹਿਰੀ ਆਏ ਨੇ, ਇਹਦਾ ਯਕੀਨ ਅਸੀਂ ਕਰੀਏ ਤੁਹਾਡੇ ਤੋਂ, ਸਾਨੂੰ ਭਰੋਸਾ ਚਾਹੀਦਾ। ਉਹ ਤੁਸੀਂ ਦੱਸ ਦਿਓ ਉਹਦੇ ਬਾਰੇ ਸਾਨੂੰ।
ਨਹੀਂ, ਕਰਾ ਲੈਂਦੇ ਅਸੀਂ ਵੈਰੀਫਾਈ।
ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਸਰ ਪੁਲਿਸ ਨੇ ਕਰਨੀ ਹੁੰਦੀ ਹੈ।
ਰਾਈਟ ਰਾਈਟ, ਬਿਲਕੁਲ ਸਰ, ਕਰਾ ਲੈਂਦੇ ਹਾਂ।
ਜਿੰਨੇ ਵੀ ਬਾਹਰਲੇ ਲੋਕ ਨੇ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ, ਜਦ ਤੱਕ ਇਹ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ।
ਬਿਲਕੁਲ। ਜਾਨੀ।
ਦੂਜਾ ਸਰ ਸਾਡੀ, ਇੱਕ ਸੈਕਿੰਡ, ਇੱਕ ਸੈਕਿੰਡ ਪਲੀਜ਼, ਬੋਲੋ ਨਾ ਵਿੱਚ। ਇੱਕ ਸਾਡੀ ਹੋਰ ਬੇਨਤੀ ਹੈ ਕਿ ਆ ਜਿਹੜਾ ਅਸੀਂ ਕਾਨੂੰਨ ਦੇ ਰਹੇ ਹਾਂ, ਡੈਫੀਨਿਟਲੀ ਤੁਸੀਂ ਚੀਫ ਸੈਕਟਰੀ ਸਾਹਿਬ, ਡੀਸੀ ਸਾਹਿਬ, ਡੀਸੀ ਸਾਹਿਬ ਅੱਗੇ ਚੀਫ ਸੈਕਟਰੀ ਸਾਹਿਬ ਨੂੰ ਭੇਜਣਗੇ, ਇੱਕ ਬੇਨਤੀ ਕਰਿਓ ਜੀ ਕਿ ਪੰਜਾਬ ਦੀ ਇਹ ਨੀਡ ਹੈ।
ਬਹੁਤ ਵੱਡੀ ਜ਼ਰੂਰਤ ਹੈ। ਅਸੀਂ ਬਾਹਰਲਿਆਂ ਨੂੰ ਇਹ ਨਹੀਂ ਕਹਿ ਰਹੇ ਕਿ ਭਜਾ ਦਿਓ ਔਰ ਨਾ ਹੀ ਅਸੀਂ ਕਿਸੇ ਨੂੰ ਕੁੱਟਮਾਰ ਕਰ ਰਹੇ ਹਾਂ, ਲੇਕਿਨ ਅਸੀਂ ਇਹ ਤਾਂ ਕਹਿ ਰਹੇ ਹਾਂ ਕਿ ਪੰਜਾਬ ਨੂੰ ਇਹ ਜ਼ਰੂਰੀ ਚਾਹੀਦਾ, ਜਿਵੇਂ ਦੇਸ਼ ਦੇ ਬਾਕੀ ਹਿੱਸਿਆਂ ਨੂੰ ਚਾਹੀਦਾ। ਇਹ ਡੋਮੀਸਾਈਲ ਦਾ ਕਾਨੂੰਨ ਇਹ ਕਿਸੇ ਦੇ ਵਿਰੁੱਧ ਨਹੀਂ ਸਰ। ਜਿੰਨਾ ਅਸੀਂ ਆ ਲਿਖ ਕੇ ਦੇ ਰਹੇ ਹਾਂ ਤੁਹਾਨੂੰ, ਇਹ ਸਾਰੀਆਂ ਸਟੇਟਾਂ 'ਚ ਜਾਂ ਤਾਂ ਪ੍ਰੈਕਟਿਸ 'ਚ ਹੈ ਔਰ ਕਨਸਟੀਟਿਊਸ਼ਨਲ ਫਰੇਮਵਰਕ 'ਚ ਹੈ, ਸੰਵਿਧਾਨਿਕ ਦਾਇਰੇ 'ਚ ਹੈ। ਤਾਂ ਫਿਰ ਸਰ ਉਹਨਾਂ ਨੂੰ ਕਿਹੋ ਜੇ ਕਿ ਇਹ ਸਾਰੇ ਪੰਜਾਬ ਵਾਲੇ ਖੜੇ ਨੇ, ਇਹ ਉਹਨਾਂ ਦੀ ਡਿਮਾਂਡ ਹੈ ਕਿ ਪਲੀਜ਼ ਇਹਨੂੰ ਬਣਾਓ। ਆ ਅਸੀਂ ਤੁਹਾਨੂੰ ਦੇਣ ਲੱਗੇ ਹਾਂ। ਆਓ ਜੀ, ਆ ਆ ਹਰਵੀਰ ਦੇ ਫਾਦਰ ਨੇ। ਅੱਛਾ, ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ, ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ, ਇੱਕ ਸੈਕਿੰਡ, ਇਹਨਾਂ ਦੇ ਪੁਆਇੰਟ ਆਫ View ਤੋਂ ਕੀ ਉਸ ਬੱਚੇ ਦਾ ਜੋ ਬੰਦੇ ਦਾ ਟ੍ਰਾਇਲ ਚੱਲੂਗਾ, ਉਹਨੂੰ ਫਾਸਟ ਟਰੈਕ 'ਚ ਲੈ ਸਕਦੇ ਹੋ? ਪਲੀਜ਼ ਕਰੋ। ਉਸ ਦਰਿੰਦੇ ਨੂੰ ਜਿੰਨੀ ਜਲਦੀ ਸਜ਼ਾ ਮਿਲੂਗੀ, ਉਹ ਮਿਲਣੀ ਚਾਹੀਦੀ ਹੈ। ਔਰ ਇੱਕ ਹੋਰ ਬੇਨਤੀ, ਜਿਹੜੀ ਚੀਜ਼ ਵੈਸੇ ਇਹਨਾਂ ਨੂੰ ਸਹਾਇਤਾ ਮਿਲ ਰਹੀ ਮਿਲ ਰਹੀ ਹੈ, ਪਰ ਅਸੀਂ ਸਾਰੇ ਜਣੇ ਡਿਮਾਂਡ ਕਰਦੇ ਹਾਂ ਕਿ ਮੁੱਖ ਮੰਤਰੀ ਰਿਲੀਫ ਫੰਡ ਚੋਂ, ਐਡਾ ਵੱਡਾ ਝਟਕਾ ਲੱਗਿਆ ਕਿ ਕੰਮ ਕਰ ਪਾਉਣਗੇ ਜਲਦੀ, ਇਹਨਾਂ ਨੂੰ ਘੱਟੋ ਘੱਟ ਪੱਚੀ ਤੋਂ ਪੰਜਾਹ ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਚੋਂ ਦਿੱਤਾ ਜਾਵੇ। ਇਹ ਇੱਕ ਸਾਡੀ ਮੰਗ ਹੈ। ਯਾਰ ਤੁਸੀਂ ਅਸੀਂ ਸਾਰੇ ਜਣੇ
ਲਾਸਟ ਸ਼ਾਰਟ ਬਸ ਇੱਕ ਸ਼ਾਰਟ ਬੇਨਤੀ ਹੈ ਸਰ, ਅਸੀਂ ਪੂਰੇ ਪੰਜਾਬ 'ਚ ਘੁੰਮਦੇ ਹਾਂ, ਮੈਂ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ। ਜਿਸ ਤਰ੍ਹਾਂ ਸਰ ਤੁਸੀਂ ਦੇਖੋ ਰਿਸਪੈਕਟਡ ਹੈ ਸਾਡੇ ਡੀਸੀ ਸਾਹਿਬ ਹੈ, ਤੁਸੀਂ ਅਫਸਰ ਸਾਹਿਬਾਨ ਹੈ। ਹੁਣ ਆਪਾਂ ਜੇ ਇੰਨੀ ਕੁਆਂਟੀਟੀ 'ਚ ਅੰਦਰ ਜਾਂਦੇ ਤਾਂ ਇਹਦੇ 'ਚ ਹੋ ਸਕਦਾ ਤਾਂ ਕੁਝ ਦੋ ਚਾਰ ਬੰਦੇ ਗਲਤ ਚੱਲ ਜਾਣ। ਨਹੀਂ ਵੈਸੇ ਹੁੰਦਾ ਕਿ ਤਾਂ ਹੀ ਕਹਿੰਦੇ ਪੰਦਰਾਂ ਬੰਦੇ ਆ ਜਾਓ। ਬਸ ਆਹੀ ਡਿਮਾਂਡ ਹੈ ਕਿ ਜੋ ਵੀ ਬੰਦਾ ਆਵੇ ਨਾ ਪੰਜਾਬ 'ਚ, ਉਹ ਆਇਡੈਂਟੀਫਾਈ ਹੋ ਕੇ ਆਵੇ। ਮੈਂ ਆਹ ਸ਼ਾਰਟ 'ਚ ਮੈਂ ਤੁਹਾਨੂੰ ਭਾਜੀ ਦੀ ਗੱਲ ਜਿਹੜੀ
ਕਈ ਵਾਰੀ ਕੀ ਹੁੰਦਾ ਨਾ, ਅਸੀਂ ਤਾਂ ਕਾਨੂੰਨ ਹੈ, ਅਸੀਂ ਤਾਂ ਅੰਦੋਲਨ ਐ ਚਲਾ ਰਹੇ ਹਾਂ, ਕੁਝ ਗਲਤ ਬੰਦੇ ਗਲਤ ਤਰ੍ਹਾਂ ਨਾਲ ਕੋਈ ਹਰਕਤਾਂ ਕਰਕੇ ਕਹਿ ਦੇਣ ਜੀ ਇਹ ਅੰਦੋਲਨ ਤਾਂ ਗਲਤ ਹੈ।
ਆਇਡੈਂਟੀਫਾਈਡ ਲੋਕ ਆਣ, ਉਹ ਅਸੀਂ ਉਹਨੂੰ ਵੀ ਡਿਵਾਈਸ ਕਰਾਂਗੇ, ਅਸੀਂ ਉਹ ਵੀ ਦੇਖਾਂਗੇ।
ਸਰ ਜੀ, ਯੋਗੀ ਮੁੱਖ ਮੰਤਰੀ ਯੂਪੀ ਦੇ ਯੋਗੀ ਨੇ ਉੱਥੋਂ ਭਜਾਤੇ ਕ੍ਰਿਮੀਨਲ, ਜਾਂ ਮਾਰ ਦੂੰਗਾ ਜਾਂ ਭਾਜੋ, ਸਾਰੇ ਇੱਥੇ ਆ ਗਏ, ਕੋਈ
ਸੋ ਪਲੀਜ਼ ਇਹਨੂੰ ਜਲਦੀ ਕਰੋ।
ਬਸ ਸਾਨੂੰ ਥੋੜਾ ਸੇਵ ਹੋਣ ਦੀ ਲੋੜ ਹੈ।
ਇਨਕੁਆਰੀ ਨਹੀਂ। ਇਹ ਗੱਲ ਕਹਿੰਦੇ ਉਹਨਾਂ ਕ੍ਰਿਮੀਨਲ ਬੰਦਿਆਂ ਦੀ ਕੋਈ ਇਨਕੁਆਰੀ ਹੋਣੀ ਚਾਹੀਦੀ।
ਸਰ, ਵੀਹ ਤੋਂ ਬਾਈ ਬੰਦੇ ਜਿੱਦਣ ਛਾਪੇਮਾਰੀ ਹੋਈ ਆ ਬੱਚੇ ਦੇ ਕਤਲ ਤੋਂ ਬਾਅਦ, ਵੀਹ ਤੋਂ ਬਾਈ ਬੰਦੇ ਯੂਪੀ ਦੀਆਂ ਅਦਾਲਤਾਂ ਦੇ ਭਗੌੜੇ ਪਾਏ ਗਏ ਆ, ਉਹ ਕਿੱਥੇ ਨੇ?
ਹਾਲ ਤੱਕ ਕੋਈ ਪਤਾ ਨਹੀਂ।
ਤੁਹਾਡੀ ਪੁਲਿਸ ਪ੍ਰਸ਼ਾਸਨ, ਇੱਕ ਮਿੰਟ ਸਰ, ਪਲੀਜ਼ ਪਲੀਜ਼ ਸਰ, ਇੱਕ ਮਿੰਟ।
ਅਸੀਂ ਹੈਲਪ ਕਰ ਰਹੇ ਹਾਂ ਪ੍ਰਸ਼ਾਸਨ ਦੀ, ਬਹੁਤ ਸੋਹਣੀ ਗੱਲ ਕੀਤੀ ਇਹਨਾਂ ਨੇ।
ਤੁਹਾਡੇ ਹੀ ਪੁਲਿਸ ਪ੍ਰਸ਼ਾਸਨ ਨੇ ਉਹ ਪਾਏ ਆ। ਤੁਸੀਂ ਛਾਪੇਮਾਰੀ ਕੀਤੀ, ਤੁਹਾਡੇ ਉਹ ਬਿਲਕੁਲ ਨਿਗਾਹ ਦੇ ਵਿੱਚ ਆਇਆ ਵੀ ਉਹ ਵੀਹ ਬਾਈ ਬੰਦੇ ਉਹ ਕਿੱਥੇ ਨੇ? ਉਹ ਪੰਜਾਬ ਦੇ ਕਿਹੜੇ ਕਿਹੜੇ ਕੋਨੇ 'ਚ ਲੁਕੇ ਆ? ਉਹ ਕ੍ਰਾਈਮ ਕਰਨਗੇ, ਕੌਣ ਜ਼ਿੰਮੇਵਾਰ ਆ? ਜੇ ਜਿਹੜੀ ਗੱਲ ਇਹਨਾਂ ਨੇ ਪਹਿਲੇ ਕੀਤੀ ਆ ਵੀ ਜੇ ਉਹ ਜਿਹੜੀ ਗੱਲ ਇਹਨਾਂ ਨੇ ਕੀਤੀ ਆ।
ਮਿਲੀ ਜਨ ਉਹਨਾਂ ਨੂੰ ਕਰਕੇ ਨਾ ਉਹਨਾਂ ਨੂੰ ਉਹ ਜਿੰਨੀ ਜਗ੍ਹਾ ਜਲਦੀ ਹੋਰ ਕੋਈ ਗੱਲ ਤਾਂ ਨਹੀਂ।
ਸਰ, ਦੋ ਮਿੰਟ ਤੁਸੀਂ ਇੱਧਰ ਆਓ, ਇੱਧਰ ਆਓ।
ਆ ਲੈ।
ਸਰ,
ਸਰ, ਨਾਲ ਹੋ ਜੀ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ।
ਉਦੋਂ ਵੀ ਸਾਨੂੰ ਭਰੋਸਾ ਨਹੀਂ ਦਿੱਤਾ ਗਿਆ।
ਪਿੱਛੇ ਆ ਜਾਓ ਭਾਈ, ਪਿੱਛੇ ਆ ਜਾਓ,
ਉਹਨੇ ਕੱਲਾ ਮੰਗ ਪੱਤਰ
ਪਿੱਛੇ ਨੂੰ ਹੋ ਜਾਓ।
ਭਾਜੀ, ਭਾਜੀ, ਪਿੱਛੇ ਭਾਜੀ।
ਇਹਨੂੰ।
ਬਸ
ਭਾਈ, ਪਿੱਛੋਂ ਕਰ ਲਓ।
ਆਰਾਮ ਨਾਲ, ਆਰਾਮ ਬੜਾ ਨਾ ਕਰੋ, ਧੱਕਾ ਮੁੱਕੀ ਨਾ ਕਰੋ। ਹੁਣ ਸਾਨੂੰ ਏਡੀਸੀ ਸਾਹਿਬ ਨੇ, ਆਮ ਸੌਰੀ ਸਰ, ਤੁਹਾਡਾ ਡੀਐਸਪੀ ਸਾਹਿਬ ਨੇ ਤੇ ਏਡੀਸੀ ਸਾਹਿਬ ਨੇ ਇੱਕ ਭਰੋਸਾ ਦਿੱਤਾ ਹੈ ਕਿ ਓਰੀਜਨਲ ਡਾਕੂਮੈਂਟਸ ਦੀ, ਜਿੰਨਾ ਚਿਰ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ ਅਸੈਂਬਲੀ ਵੱਲੋਂ, ਓਨਾ ਚਿਰ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋਊਗੀ। ਜੋ ਵੀ ਪੰਜਾਬ, ਪਲੀਜ਼ ਇਹ ਮੈਸੇਜ ਦੂਜੇ ਜ਼ਿਲ੍ਹਿਆਂ 'ਚ ਵੀ ਪਹੁੰਚਾਇਓ ਜੀ ਪਲੀਜ਼ ਜ਼ਰਾ, ਕਿਉਂਕਿ ਨਹੀਂ ਤਾਂ ਇਹ ਕੁੰਬੜਾਂ ਤੋਂ ਬਾਅਦ ਇਹ ਹੈਪਨ ਹੋ ਗਿਆ, ਹੁਣ ਅੱਗੇ ਨਾ ਕੁਝ ਹੋਵੇ ਪਲੀਜ਼। ਲਓ ਜੀ।
ਇੱਕ ਮਿੰਟ ਭਾਈ, ਦੇਖਿਓ।
ਸਰਦਾਰ ਜੀ, ਮਾੜਾ ਪਿੱਛੇ ਨੂੰ ਹੋ ਜਾਓ।
ਮਾੜੇ ਪਿੱਛੇ
ਪਿੱਛੇ ਨੂੰ ਹੋ ਜਾਓ ਸਾਰੇ ਯਾਰ।
ਆਪਾਂ ਫੋਨ ਸਾਡੇ ਕੋਲ।
ਇਹ ਕੈਮਰਾ ਥੱਲੇ ਕਰ ਲੈ ਯਾਰ ਮੋਬਾਈਲ। ਬਾਕੀ ਆ ਰਿਹਾ ਉਹਨੂੰ ਸਟੇਸ਼ਨ ਤੋਂ ਉੱਤਰਦੇ ਹੀ ਉਹਦੀ ਵੈਰੀਫਿਕੇਸ਼ਨ ਕੀਤੀ ਜਾਵੇ। ਸਰਦਾਰ ਜੀ, ਮਾੜਾ ਪਿੱਛੇ ਹੋ ਜਾਓ। ਠੀਕ ਹੈ ਜੀ, thank you sir, thank you ਜੀ।